ਹਾਂਜੀ, ਅੱਜ ਅਸੀਂ ਤੁਹਾਨੂੰ ਮਿਲਾਉਂਦੇ ਹਾਂ ਵੀਰ ਗੁਰਵਿੰਦਰ ਸਿੰਘ ਨਾਲ, ਜਿਹੜੇ ਵੀਰ ਹੁਣੀ ਕੰਪਿਊਟਰ ਕੋਰਸ ਸਿਖਾਉਂਦੇ ਆ, ਕੰਪਿਊਟਰ ਸਿਖਾਉਂਦੇ ਆ ਤੇ ਔਰ ਆਈਟੀਆਈ ਦੀ ਟ੍ਰੇਨਿੰਗ ਸਿਖਾਉਂਦੇ। ਮਿਲਦੇ ਹਾਂ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਗੁਰਵਿੰਦਰ ਜੀ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ?
ਹੋਰ ਠੀਕ ਠਾਕ ਹੋ?
ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ, ਵਧੀਆ।
ਹੋਰ ਜੀ, ਕੀ ਹਾਲ ਨੇ?
ਤੇ ਆਪਣਾ ਛੋਟਾ ਵੀਰ ਮੇਰੇ ਨਾਲ ਹਮਰਾਜ ਆਇਆ ਵਾ ਤੇ ਉਹਨਾਂ ਨੇ ਤੁਹਾਡੇ ਤੋਂ ਕੋਈ ਜਾਣਕਾਰੀ ਲੈਣੀ ਆ ਵੀ ਉਹਨੂੰ ਮਸਲਾ ਆਪਣੇ ਸਾਰੇ ਜੋ ਵੀ ਆ ਕੰਪਿਊਟਰ ਬਾਰੇ ਜਾਂ ਵੀ ਆਈਟੀਆਈ ਬਾਰੇ, ਤੁਸੀਂ ਇਹਨਾਂ ਨੂੰ ਮਾੜਾ ਦੱਸ ਦਿਓ ਸਾਰਾ ਕੁਝ, ਠੀਕ ਹੈ ਜੀ?
ਅੱਛਾ ਜੀ। ਹਾਂਜੀ ਸਰ, ਬੈਠੋ ਜੀ। ਜੀ ਸਰ, ਦੱਸੋ ਜੀ।
ਹਾਂ,
ਸਾਡਾ ਕੰਪਿਊਟਰ ਦੇ ਸਾਡੇ ਕੋਲ ਜਿਹੜੇ ਹੈਗੇ ਆ ਤਕਰੀਬਨ ਸਾਰੇ ਕੋਰਸ ਹੁੰਦੇ ਨੇ।
ਕੀ ਕੀ ਕੋਰਸ ਹੁੰਦੇ ਤੁਹਾਡੇ ਕੋਲ?
ਜਿਵੇਂ ਆਪਾਂ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਦੀ ਗੱਲ ਕਰਦੇ ਹਾਂ, ਥ੍ਰੀ ਮੰਥ ਤੋਂ ਲੈ ਕੇ ਜਿਹੜੇ ਹੈਗੇ ਆ ਵਨ ਈਅਰ ਤੱਕ ਦੇ ਆਪਣੇ ਕੋਲ ਕੋਰਸ ਹੁੰਦੇ ਆ। ਥ੍ਰੀ ਮੰਥ ਦੇ ਵਿੱਚ ਹੁੰਦਾ ਜੀ ਆਪਣਾ ਕੰਪਿਊਟਰ ਬੇਸਿਕ ਆ ਨਾ, ਤੁਹਾਨੂੰ ਇਹਦੇ ਵਿੱਚ ਆ ਜਾਂਦੀ ਹੈ ਤੁਹਾਡੀ ਟਾਈਪਿੰਗ ਆ ਜਾਂਦੀ ਹੈ, ਇੰਗਲਿਸ਼ ਔਰ ਪੰਜਾਬੀ ਦੋਨੋਂ ਟਾਈਪ ਦੀ ਟਾਈਪਿੰਗ ਆ ਜਾਂਦੀ ਹੈ। ਫਿਰ ਇਸ ਤੋਂ ਬਾਅਦ ਤੁਹਾਡਾ ਐਮ ਐਸ ਵਰਡ ਆ ਜਾਂਦਾ ਵਾ, ਠੀਕ ਹੈ ਜੀ, ਪਾਵਰ ਪੁਆਇੰਟ ਆ ਜਾਂਦਾ ਤੁਹਾਡਾ, ਤੇ ਐਕਸਲ ਦਾ ਕਰਵਾਉਂਦੇ ਆ। ਐਕਸਲ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਫਾਰਮੂਲੇ ਕਰਵਾਉਂਦੇ ਆ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੀਟਸ ਬਣਦੀਆਂ ਨੇ ਤੁਹਾਡੀਆਂ, ਠੀਕ ਹੈ ਜੀ। ਵਿਜ਼ਿਟਿੰਗ ਕਾਰਡ ਵਗੈਰਾ ਤੁਸੀਂ ਕਿੱਦਾਂ ਬਣਾ ਸਕਦੇ ਹੋ, ਜਿਵੇਂ ਵਿਜ਼ਿਟਿੰਗ ਕਾਰਡ ਬਣੇ ਹੋਏ ਆ, ਇਹ ਸਾਡੇ ਬੱਚਿਆਂ ਵੱਲੋਂ ਹੀ ਡਿਜ਼ਾਈਨ ਕੀਤੇ ਹੋਏ ਨੇ ਸਾਰੇ। ਇੱਦਾਂ ਦੇ ਜਿਹੜੇ ਹੈਗੇ ਕਾਰਡ ਕਿੱਦਾਂ ਦੇ ਕਿਵੇਂ ਬਣਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਠੀਕ ਆ ਜੀ। ਜਿਵੇਂ ਮੇਲ ਵਗੈਰਾ ਦਾ ਹੋ ਗਿਆ, ਐਡਵਾਂਸ ਇੰਟਰਨੈਟ ਦਾ ਹੋ ਗਿਆ ਤੁਹਾਡਾ ਜੀ, ਕੈਫੇ ਵਰਕ ਹੋ ਗਿਆ ਤੁਹਾਡਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਥ੍ਰੀ ਮੰਥ ਦੇ ਵਿੱਚ ਅਸੀਂ ਕਵਰ ਕਰਵਾਉਂਦੇ।
ਤੇ ਸਰ, ਜਿਵੇਂ ਬੈਂਕ 'ਚ ਅਕਾਊਂਟਿੰਗ ਵਗੈਰਾ ਟੈਲੀ ਦੇ ਪ੍ਰੋਗਰਾਮ ਹੁੰਦੇ ਆ?
ਅਕਾਊਂਟ ਟੈਲੀ ਦਾ ਕਰਵਾਉਂਦੇ ਆ ਜੀ, ਉਹਦੇ ਵਿੱਚ ਤੁਹਾਨੂੰ ਪ੍ਰੋਪਰਲੀ ਸਾਰੀ ਚੀਜ਼ ਦੱਸੀ ਜਾਂਦੀ ਹੈ ਵੀ ਜਿਹੜੇ ਹੈਗੇ ਪ੍ਰੋਫਿਟ ਐਂਡ ਲਾਸ ਅਕਾਊਂਟ ਕਿੱਦਾਂ ਬਣਦੇ ਆ ਤੁਹਾਡੀ, ਠੀਕ ਆ ਜੀ, ਲੇਜ਼ਰ ਬੁੱਕ ਕਿੱਦਾਂ ਬਣਦੀ ਹੈ ਤੁਹਾਡੀ, ਕੈਸ਼ ਬੁੱਕ ਕਿੱਦਾਂ ਦੀ ਬਣਦੀ ਹੈ। ਫਿਰ ਟੈਲੀ ਦੀਆਂ ਜਿਹੜੀਆਂ ਐਂਟਰੀਜ਼ ਨੇ ਉਹ ਆਨਲਾਈਨ ਜਿਹੜੀਆਂ ਹੈਗੀਆਂ ਨੇ ਪਾਉਂਦੇ ਆ ਆਪਾਂ ਪੀਸੀ ਦੇ ਉੱਤੇ, ਸਾਰਾ ਵਰਕ ਕਰਵਾਉਂਦੇ ਆ ਜੀ। ਲਾਸਟ ਤੇ ਤੁਹਾਡੀ ਬੈਲੈਂਸ ਸ਼ੀਟ ਵਗੈਰਾ ਨਿਕਲਦੀ ਹੈ, ਤੁਹਾਡਾ ਕੀ ਪ੍ਰੋਫਿਟ ਹੋਇਆ ਬਿਜ਼ਨਸ ਦੇ ਵਿੱਚ ਇੱਕ ਸਾਲ ਦੇ ਵਿੱਚੋਂ, ਕੀ ਲਾਸ ਹੋਇਆ, ਉਹ ਸਾਰੀ ਚੀਜ਼ ਜਿਹੜੀ ਹੈਗੀ ਹੈ ਟੈਲੀ ਦੇ ਵਿੱਚ ਹੀ ਪ੍ਰੋਪਰਲੀ ਹੁੰਦੀ ਹੈ।
ਜੀ। ਬਸ ਠੀਕ ਆ, ਬਾਕੀ ਸਲਾਹ ਕਰਕੇ ਦੱਸ ਦਾਂਗੇ ਤੁਹਾਨੂੰ। ਤੇ ਬਾਕੀ ਤੁਹਾਡਾ ਗੱਲਬਾਤ ਕਰਕੇ ਵਧੀਆ ਲੱਗਿਆ। ਚਲੋ ਠੀਕ ਹੈ ਜੀ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਸਰ, thank you ਤੁਹਾਡਾ ਜੀ, ਤੁਸੀਂ ਸਾਡੇ ਕੋਲੇ ਆਏ।
ਓਕੇ ਜੀ, ਓਕੇ। ਜਿੰਨੇ ਵੀ ਹੁੰਦੇ ਨਾ ਬੱਚੇ, ਮੈਂ ਤਾਂ ਵੱਧ ਤੋਂ ਵੱਧ ਕਹਿੰਦਾ ਹੁੰਦਾ ਵੀ ਵੀਰ ਗੁਰਵਿੰਦਰ ਕੋਲੇ ਆਓ ਤੇ ਕੰਪਿਊਟਰ ਦਾ ਕੋਰਸ ਕਰਾਉਂਦੇ ਆ ਵੀਰ, ਤੇ ਬਾਕੀ ਆਈਟੀਆਈ ਦੀ ਟ੍ਰੇਨਿੰਗ ਵੀ ਕਰਾਉਂਦੇ ਨੇ।
ਜੀ। ਹਾਂਜੀ ਜੀ, ਸਾਡੇ ਕੋਲ ਗੁੱਜਰਾਂਵਾਲਾ ਆਈਟੀਆਈ ਦੀ ਹਰ ਸਾਲ ਟ੍ਰੇਨਿੰਗ ਲੱਗਦੀ ਹੈ ਜੀ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਜੀ। ਹਾਂ, ਜਿਵੇਂ ਹੁਣ ਮੈਂ ਹਮਰਾਜ ਨੂੰ, ਆਪੇ ਛੋਟਾ ਵੀਰ ਆਪਣਾ, ਇਹਨੂੰ ਵੀ ਮੈਂ ਕਿਹਾ ਸੀ, ਤਾਂ ਹੀ ਸਪੈਸ਼ਲ ਤੁਹਾਡੇ ਕੋਲ ਲੈ ਕੇ ਆਏ।
ਜੀ।
ਬਾਕੀ ਹੋ ਸਕੇ ਵੱਧ ਤੋਂ ਵੱਧ ਅਸੀਂ ਬੱਚੇ ਹੋਰਾਂ ਨੂੰ ਵੀ ਕਹਾਂਗੇ ਜੀ ਵੀਰ ਕੋਲੇ ਆਓ ਤੇ ਬਾਕੀ ਬਈ ਕੰਪਿਊਟਰ ਸਿੱਖੋ, ਆਈਟੀਆਈ ਦੀਆਂ ਟ੍ਰੇਨਿੰਗ ਦੀਆਂ ਕਲਾਸਾਂ ਲਗਾਓ। ਬਹੁਤ ਵਧੀਆ ਵੀਰੇ ਮਿਲ ਕੇ ਲੱਗਿਆ ਤੇ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਸਮਾਂ ਦੇਣ ਲਈ ਤੁਹਾਨੂੰ ਤੁਸੀਂ, ਤੇ ਬਾਕੀ ਵੱਧ ਤੋਂ ਵੱਧ ਅਸੀਂ ਸਪੋਰਟ ਕਰਾਂਗੇ ਤੁਹਾਡੀ।
Thank you sir ਤੁਹਾਡਾ ਬਹੁਤ। ਠੀਕ ਹੈ ਸਰ, thank you.
ਠੀਕ ਹੈ ਜੀ, ਓਕੇ।
ਠੀਕ ਹੈ ਸਰ।